ਸਵੇਰੇ ਇੱਕ ਹਾਦਸਾ ਹੋਇਆ ਹੈ। ਜਿਹੜਾ ਤੁਸੀਂ ਗੱਡੀ ਨੰਬਰ ਦੇਖ ਰਹੇ ਹੋ HR 51 CE 9057, ਤੇ ਗੱਡੀ ਹੈ ਓਵਰ ਸਪੀਡ ਦੇ ਕਾਰਨ ਲੱਗਦਾ ਹੈ ਵੀ ਦਰਖਤ ਦੇ ਨਾਲ ਟਕਰਾਈ ਹੈ ਔਰ ਇੱਕ ਡੈੱਡ ਬੋਡੀ ਹੈ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੈ। ਤੇ ਜਿਹੜੀ ਤੁਸੀਂ ਇਸ ਟਾਈਮ ਦੇਖ ਰਹੇ ਹੋ, ਕਾਫੀ ਸਪੀਡ ਦੇ ਨਾਲ ਗੱਡੀ ਲੱਗ ਰਹੀ ਹੈ ਤੇ ਜਿਹਦੇ ਵਿੱਚ ਡਰਾਈਵਰ ਬਿਲਕੁਲ। ਜਿਹੜਾ ਕਾਰਨ ਦਾ ਪਤਾ ਲੱਗਿਆ, ਰਾਹਗਾਈਆਂ ਦੇ ਪੁੱਛਣ ਤੋਂ ਪਤਾ ਲੱਗਿਆ ਕਿ ਉਹ ਜਿਹੜੀ ਗੱਡੀ ਸੀ ਓਵਰ ਸਪੀਡ ਸੀ। ਔਰ ਤੁਸੀਂ ਇਹ ਦੇਖੋ, ਜਿਹੜੀ ਇਹ ਬੁਰਜੀ ਲੱਗੀ ਹੋਈ ਸੀ ਤੇ ਦੱਸਣ ਦੇ ਮੁਤਾਬਕ ਜਿਹੜਾ ਵੀ ਉਹ ਡਰਾਈਵਰ ਸੀ ਇੱਥੇ ਖੜਾ ਸੀ ਔਰ ਇੱਥੋਂ ਉਹਨਾਂ ਨੇ ਜਿਹੜੀ ਗੱਡੀ ਹਿੱਟ ਹੋਈ ਹੈ ਤੇ ਉਹ ਕਾਫੀ ਦੂਰ ਤੱਕ ਉਹਨਾਂ ਨੇ ਚੱਕ ਕੇ ਉਸ ਨੂੰ ਮਾਰਿਆ। ਮ੍ਰਿਤਕ ਦੇਹੀ ਨੂੰ ਜਿਹੜਾ ਉਹ ਪਿੰਡ ਵੱਲੋਂ ਵਾਰਸਾਂ ਦੇ ਹਵਾਲੇ। ਸਵੇਰੇ ਇੱਕ ਹਾਦਸਾ ਹੋਇਆ ਹੈ। ਜਿਹੜਾ ਤੁਸੀਂ ਗੱਡੀ ਨੰਬਰ ਦੇਖ ਰਹੇ ਹੋ HR 51 CE 9057, ਤੇ ਗੱਡੀ ਹੈ ਓਵਰ ਸਪੀਡ ਦੇ ਕਾਰਨ ਲੱਗਦਾ ਹੈ ਵੀ ਦਰਖਤ ਦੇ ਨਾਲ ਟਕਰਾਈ ਹੈ ਔਰ ਇੱਕ ਡੈੱਡ ਬੋਡੀ ਹੈ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੈ। ਤੇ ਜਿਹੜੀ ਤੁਸੀਂ ਇਸ ਟਾਈਮ ਦੇਖ ਰਹੇ ਹੋ, ਕਾਫੀ ਸਪੀਡ ਦੇ ਨਾਲ ਗੱਡੀ ਲੱਗ ਰਹੀ ਹੈ ਤੇ ਜਿਹਦੇ ਵਿੱਚ ਡਰਾਈਵਰ ਬਿਲਕੁਲ। ਜਿਹੜਾ ਕਾਰਨ ਦਾ ਪਤਾ ਲੱਗਿਆ, ਰਾਹਗਾਈਆਂ ਦੇ ਪੁੱਛਣ ਤੋਂ ਪਤਾ ਲੱਗਿਆ ਕਿ ਉਹ ਜਿਹੜੀ ਗੱਡੀ ਸੀ ਓਵਰ ਸਪੀਡ ਸੀ। ਔਰ ਤੁਸੀਂ ਇਹ ਦੇਖੋ, ਜਿਹੜੀ ਇਹ ਬੁਰਜੀ ਲੱਗੀ ਹੋਈ ਸੀ ਤੇ ਦੱਸਣ ਦੇ ਮੁਤਾਬਕ ਜਿਹੜਾ ਵੀ ਉਹ ਡਰਾਈਵਰ ਸੀ ਇੱਥੇ ਖੜਾ ਸੀ ਔਰ ਇੱਥੋਂ ਉਹਨਾਂ ਨੇ ਜਿਹੜੀ ਗੱਡੀ ਹਿੱਟ ਹੋਈ ਹੈ ਤੇ ਉਹ ਕਾਫੀ ਦੂਰ ਤੱਕ ਉਹਨਾਂ ਨੇ ਚੱਕ ਕੇ ਉਸ ਨੂੰ ਮਾਰਿਆ। ਮ੍ਰਿਤਕ ਦੇਹੀ ਨੂੰ ਜਿਹੜਾ ਉਹ ਪਿੰਡ ਵੱਲੋਂ ਵਾਰਸਾਂ ਦੇ ਹਵਾਲੇ। ਸਵੇਰੇ ਇੱਕ ਹਾਦਸਾ ਹੋਇਆ ਹੈ। ਜਿਹੜਾ ਤੁਸੀਂ ਗੱਡੀ ਨੰਬਰ ਦੇਖ ਰਹੇ ਹੋ HR 51 CE 9057, ਤੇ ਗੱਡੀ ਹੈ ਓਵਰ ਸਪੀਡ ਦੇ ਕਾਰਨ ਲੱਗਦਾ ਹੈ ਵੀ ਦਰਖਤ ਦੇ ਨਾਲ ਟਕਰਾਈ ਹੈ ਔਰ ਇੱਕ ਡੈੱਡ ਬੋਡੀ ਹੈ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੈ। ਤੇ ਜਿਹੜੀ ਤੁਸੀਂ ਇਸ ਟਾਈਮ ਦੇਖ ਰਹੇ ਹੋ, ਕਾਫੀ ਸਪੀਡ ਦੇ ਨਾਲ ਗੱਡੀ ਲੱਗ ਰਹੀ ਹੈ ਤੇ ਜਿਹਦੇ ਵਿੱਚ ਡਰਾਈਵਰ ਬਿਲਕੁਲ। ਜਿਹੜਾ ਕਾਰਨ ਦਾ ਪਤਾ ਲੱਗਿਆ, ਰਾਹਗਾਈਆਂ ਦੇ ਪੁੱਛਣ ਤੋਂ ਪਤਾ ਲੱਗਿਆ ਕਿ ਉਹ ਜਿਹੜੀ ਗੱਡੀ ਸੀ ਓਵਰ ਸਪੀਡ ਸੀ। ਔਰ ਤੁਸੀਂ ਇਹ ਦੇਖੋ, ਜਿਹੜੀ ਇਹ ਬੁਰਜੀ ਲੱਗੀ ਹੋਈ ਸੀ ਤੇ ਦੱਸਣ ਦੇ ਮੁਤਾਬਕ ਜਿਹੜਾ ਵੀ ਉਹ ਡਰਾਈਵਰ ਸੀ ਇੱਥੇ ਖੜਾ ਸੀ ਔਰ ਇੱਥੋਂ ਉਹਨਾਂ ਨੇ ਜਿਹੜੀ ਗੱਡੀ ਹਿੱਟ ਹੋਈ ਹੈ ਤੇ ਉਹ ਕਾਫੀ ਦੂਰ ਤੱਕ ਉਹਨਾਂ ਨੇ ਚੱਕ ਕੇ ਉਸ ਨੂੰ ਮਾਰਿਆ। ਮ੍ਰਿਤਕ ਦੇਹੀ ਨੂੰ ਜਿਹੜਾ ਉਹ ਪਿੰਡ ਵੱਲੋਂ ਵਾਰਸਾਂ ਦੇ ਹਵਾਲੇ।
ਸਵੇਰੇ ਇੱਕ ਹਾਦਸਾ ਹੋਇਆ ਹੈ। ਜਿਹੜਾ ਤੁਸੀਂ ਗੱਡੀ ਨੰਬਰ ਦੇਖ ਰਹੇ ਹੋ HR 51 CE 9057, ਤੇ ਗੱਡੀ ਹੈ ਓਵਰ ਸਪੀਡ ਦੇ ਕਾਰਨ ਲੱਗਦਾ ਹੈ ਵੀ ਦਰਖਤ ਦੇ ਨਾਲ ਟਕਰਾਈ ਹੈ ਔਰ ਇੱਕ ਡੈੱਡ ਬੋਡੀ ਹੈ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੈ। ਤੇ ਜਿਹੜੀ ਤੁਸੀਂ ਇਸ ਟਾਈਮ ਦੇਖ ਰਹੇ ਹੋ, ਕਾਫੀ ਸਪੀਡ ਦੇ ਨਾਲ ਗੱਡੀ ਲੱਗ ਰਹੀ ਹੈ ਤੇ ਜਿਹਦੇ ਵਿੱਚ ਡਰਾਈਵਰ ਬਿਲਕੁਲ ਜਿਹੜਾ ਕਾਰਨ ਦਾ ਪਤਾ ਲੱਗਿਆ, ਰਾਹਗਾਈਆਂ ਦੇ ਪੁੱਛਣ ਤੋਂ ਪਤਾ ਲੱਗਿਆ ਕਿ ਉਹ ਜਿਹੜੀ ਗੱਡੀ ਸੀ ਓਵਰ ਸਪੀਡ ਸੀ। ਔਰ ਤੁਸੀਂ ਇਹ ਦੇਖੋ ਜਿਹੜੀ ਇਹ ਬੁਰਜੀ ਲੱਗੀ ਹੋਈ ਸੀ ਤੇ ਦੱਸਣ ਦੇ ਮੁਤਾਬਕ ਜਿਹੜਾ ਵੀ ਉਹ ਡਰਾਈਵਰ ਸੀ ਇੱਥੇ ਖੜਾ ਸੀ ਔਰ ਇੱਥੋਂ ਉਹਨਾਂ ਨੇ ਜਿਹੜੀ ਗੱਡੀ ਹਿੱਟ ਹੋਈ ਹੈ ਤੇ ਉਹ ਕਾਫੀ ਦੂਰ ਤੱਕ ਉਹਨਾਂ ਨੇ ਚੱਕ ਕੇ ਉਸ ਨੂੰ ਮਾਰਿਆ। ਮ੍ਰਿਤਕ ਦੇਹੀ ਨੂੰ ਜਿਹੜਾ ਉਹ ਪਿੰਡ ਵੱਲੋਂ ਵਾਰਸਾਂ ਦੇ ਹਵਾਲੇ।